ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਹਲਕਾ Ajnala ਅਤੇ ਪਿੰਡ ਸਹਿਸਰਾ ਕਲਾਂ ਦੇ ਵਿਖੇ ਬਣ ਰਹੇ ਸਟੇਡੀਅਮ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡਾਂ ਦੇ ਅੰਦਰ ਸਟੇਡੀਅਮ ਬਣਾਏ ਜਾ ਰਹੇ ਹਨ, ਜੋ ਕਿ ਹਲਕਾ Ajnala ਦੇ ਨੌਜਵਾਨਾਂ ਨੂੰ ਦੂਰ ਰੱਖਿਆ ਜਾਵੇ ਅਤੇ ਨੌਜਵਾਨ ਇਹਨਾਂ ਸਟੇਡੀਅਮ ਅੰਦਰ ਗੇਮਾਂ ਖੇਡ ਕੇ ਆਪਣੀ ਜਵਾਨੀ ਨੂੰ ਬਚਾ ਸਕਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੰਜਾਬ ਅਤੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ ਤੇ ਬਹੁਤ ਸਾਰੀਆਂ ਸੜਕਾਂ ਨੌਵੀਂ ਜਲਦ ਨਵੀਂ ਨਵੀਨੀਕਰਨ ਕੀਤਾ ਜਾਵੇਗਾ ਤੇ ਹਲਕਾ Ajnala ਦੇ ਨੁਹਾਰ ਨੂੰ ਬਦਲ ਦਿੱਤਾ ਜਾਵੇਗਾ।
ਲਗਾਤਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹਲਕਾ Ajnala ਦੇ ਪਿੰਡਾਂ ਅੰਦਰ <clears throat> ਦੌਰਾ ਕੀਤਾ ਜਾ ਰਿਹਾ ਤੇ ਵੱਖ-ਵੱਖ ਪਿੰਡਾਂ ਅੰਦਰ ਬਣ ਰਹੇ ਸਟੇਡੀਅਮਾਂ ਦਾ ਵੀ ਜਾਇਜ਼ਾ ਲਿਆ ਜਾ ਰਿਹਾ। ਇਸੇ ਤਰੀਕੇ ਨਾਲ ਹੀ ਇਸ ਵੇਲੇ ਪਿੰਡ ਸੈਂਸਰਾ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਇੱਥੇ ਮੰਤਰੀ ਸਾਹਿਬ ਵੱਲੋਂ ਵੱਡੀਆਂ ਗ੍ਰਾਂਟਾਂ ਦੇ ਕੇ ਪਿੰਡ ਵਿੱਚ ਨੌਜਵਾਨਾਂ ਲਈ ਜਿਹੜਾ ਸਟੇਡੀਅਮ ਆ ਉਹ ਉਲੀਕਿਆ ਗਿਆ ਵਾ। ਉਹ ਸਟੇਡੀਅਮ ਦਾ ਜਿਹੜਾ ਅੱਜ ਜਾਇਜ਼ਾ ਲੈਣ ਲਈ ਪਹੁੰਚੇ ਨੇ ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਇੱਥੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਵੱਡੀ ਮੁਹਿੰਮ ਚੱਲ ਰਹੀ ਹੈ ਸਰਕਾਰ ਵੱਲੋਂ?
ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਉਹ ਮੁਹਿੰਮ ਸਾਡੀ ਚੱਲ ਰਹੀ ਆ, ਉਹਦੇ ਚ ਜਿਹੜੇ ਸਮਗਲਰ ਫੜਨੇ, ਉਹਨਾਂ ਦੇ ਘਰ ਬਾਰ ਢਾਉਣੇ, ਉਹ ਤਾਂ ਹੈ ਹੀ ਹੈ, ਪਰ ਉਹਦੇ ਨਾਲ ਇੱਕ ਪ੍ਰੋਗਰਾਮ ਹੈ ਕਿ ਜਿਹੜੇ ਬੰਦੇ ਨਸ਼ੇ ਤੇ ਲੱਗ ਗਏ ਉਹਨਾਂ ਨੂੰ ਕਿੱਦਾਂ ਹਟਾਉਣਾ ਹੈ, ਉਹਨਾਂ ਦਾ ਮੈਡੀਕਲ ਇਲਾਜ ਵੀ ਕਰਾਉਣਾ, ਉਹਨਾਂ ਨੂੰ ਸਪੋਰਟਸ ਵਾਲੇ ਪਾਸੇ ਵੀ ਲਾਉਣਾ। ਉਹਦੇ ਲਈ ਆਪਾਂ ਸਟੇਡੀਅਮ ਬਣਾ ਰਹੇ ਹਾਂ। ਇਹ ਜਿਹੜੀ ਧਰਤੀ ਹੈ ਇਹ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਅਰਜਨ ਦੇਵ ਜੀ ਦਾ ਗੁਰੂ ਘਰ, ਮਤਲਬ ਗੁਰੂ ਕਾ ਬਾਗ ਸਾਹਿਬ, ਉਹਦੇ ਨਾਲ ਹੈ। ਚਾਰ ਪਿੰਡ ਆ ਇਕੱਠੇ ਹੀ, ਵੱਡਾ ਸੈਂਸਰਾ, ਦੋ ਛੋਟੇ ਸੈਂਸਰੇ ਆ, ਇੱਕ ਕਿਆਲੀ ਆ। ਚੌਵਾਂ ਪਿੰਡਾਂ ਦਾ ਸਾਂਝਾ ਸਟੇਡੀਅਮ ਇੱਥੇ ਆਪਾਂ ਬਣਾ ਰਹੇ। ਮੈਂ ਤਾਂ ਹੀ ਬੀਡੀਓ ਸਾਹਿਬ ਨੂੰ ਸਾਰੇ ਅਫਸਰਾਂ ਨਾਲ ਲੈ ਕੇ ਆਇਆ ਸੀ। ਇਸ ਮਤਲਬ ਜਿਹੜਾ ਇਹ ਜਿਹੜਾ ਸਟੇਡੀਅਮ ਇਹਨੂੰ ਐਡਾ ਵਧੀਆ ਬਣਾਈਏ ਕਿ ਸਾਡੇ ਇਲਾਕੇ ਦੀ ਸ਼ਾਨ ਬਣ ਜਾਏ। ਇੱਕ ਅਸੀਂ ਸਟੇਡੀਅਮ ਬਣਾ ਰਹੇ ਹਾਂ, ਇੱਕ ਵੱਡੇ ਸਾਇੰਸ ਦੇ ਧਰਮਸ਼ਾਲਾ ਬਣਾ ਰਹੇ ਹਾਂ, ਛੇ ਲੱਖ ਰੁਪਏ ਉਹਦੇ ਲਈ ਵੀ ਦਿੱਤਾ ਮੈਂ। ਇੱਕ ਮੈਂ ਸਕੂਲ ਆਇਆ ਸੀਗਾ ਸਿੱਖਿਆ ਕ੍ਰਾਂਤੀ, ਤੁਸੀਂ ਨਾਲ ਸੀਗੇ, ਤੇ ਉੱਥੇ ਪ੍ਰਿੰਸੀਪਲ ਸਾਹਿਬ ਨੇ ਮੰਗ ਕੀਤੀ ਸੀ ਕਿ ਸਾਡੇ ਕੋਲ ਜਨਰੇਟਰ ਨਹੀਂ ਗਾ।
ਜੀ ਜੀ ਹਾਂਜੀ।
ਇੱਕ ਮੈਂ ਚਾਰ ਲੱਖ ਰੁਪਇਆ ਜਨਰੇਟਰ ਦਾ ਵੀ ਆ ਗਿਆ, ਉਹਨਾਂ ਨੂੰ ਮੈਂ ਜਨਰੇਟਰ ਕਿਹਾ ਸੀਗਾ। ਔਰ ਇੱਕ ਇੱਥੋਂ ਸੈਂਸੇ ਵਾਲੇ ਅੱਡੇ ਤੋਂ ਸੜਕ ਜਾਂਦੀ ਮਹਿਲਾ ਵਾਲੇ ਨੂੰ, ਉਹ ਵੀ ਉਹ ਵੀ ਮਨਜ਼ੂਰੀ ਆ ਗਈ ਹੈ, ਸਮਝੇ ਕਿ ਨਹੀਂ ਗੱਲ। ਇੱਕ ਇੱਧਰੋਂ ਜਾਂਦੀ ਹੈ ਰਾਣੇ ਵਾਲੀ ਨੂੰ, ਉਹਦੀ ਵੀ ਮਨਜ਼ੂਰੀ ਆ ਗਈ ਹੈ। ਮਤਲਬ ਸਾਰਾ ਵਧੀਆ ਇਹ ਇਲਾਕਾ ਜਿਹੜਾ ਨਾ, ਕਿਉਂਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਐਤਕਾ ਦਿਵਸ ਆ ਰਿਹਾ ਉਹ ਆਪਾਂ ਮਨਾ ਰਹੇ ਹਾਂ ਸਟੇਟ ਲੈਵਲ ਦੇ ਉੱਤੇ। ਉਹਦੇ ਲਈ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਚਰਨ ਪਏ ਆ ਉਹਨਾਂ ਪਿੰਡਾਂ ਦਾ ਵਿਕਾਸ, ਉਸ ਇਲਾਕੇ ਦਾ ਵਿਕਾਸ, ਇਹ ਸੀਐਮ ਸਾਹਿਬ ਦਾ ਸੁਪਨਾ ਹੈ। ਸੋ ਜੋ ਮੰਗਾਂਗੇ ਸੀਐਮ ਸਾਹਿਬ ਦੇਣਗੇ। ਸਟੇਡੀਅਮ ਵੀ ਸੀਐਮ ਸਾਹਿਬ ਨੂੰ ਲਿਖ ਕੇ ਦਿੱਤਾ, ਅਸੀਂ ਪਹਿਲਾਂ ਸ਼ੁਰੂ ਕਰ ਰਹੇ, ਇਹ ਉਸ ਮਤਲਬ ਪ੍ਰਪੋਜ਼ਲ ਦੇ ਵਿੱਚ ਵੀ ਆ ਜਾਣਾ, ਉਹਦੇ ਚ ਆ ਗਿਆ ਤਾਂ ਆਪਾਂ ਹੋਰ ਵਧੀਆ ਜਿਹੜਾ ਇਹਨੂੰ ਕਰ ਦਿਆਂਗੇ। ਸੋ ਇਸ ਕਰਕੇ
ਧਾਲੀਵਾਲ ਸਾਹਿਬ, ਲਗਾਤਾਰ ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਨਸ਼ਿਆਂ ਤੋਂ ਪ੍ਰੇਰਿਤ ਕਰਨ ਲਈ ਵੱਡਾ ਕਦਮ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਦੇ ਵੱਡੇ ਪੱਧਰ ਤੇ ਕਿਹਾ ਜਾਂਦਾ ਕਿ ਇਹਨੂੰ ਛੇਵਾਂ ਦਰਿਆ ਕਿਹਾ ਜਾਂਦਾ ਪੰਜਾਬ ਅੰਦਰ ਨਸ਼ਿਆਂ ਦਾ ਵਗਦਾ, ਉਸ ਨੂੰ ਠੱਲ ਪਾਉਣ ਲਈ ਵੱਡੀ ਮੁਹਿੰਮ ਹੈ ਜਿਹੜੀ ਜੇ ਸਟੇਡੀਅਮ ਬਣਨਗੇ ਨੌਜਵਾਨ ਕਿਤੇ ਨਾ ਕਿਤੇ ਪ੍ਰੇਰਿਤ ਹੋ ਕੇ ਗੇਮਾਂ ਵੱਲ ਵਧਣਗੇ, ਆਪਣੀ ਸਿਹਤ ਬਣਾਉਣਗੇ।
ਬਿਲਕੁਲ ਬਿਲਕੁਲ, ਇਹ ਉਹਦਾ ਹੀ ਹਿੱਸਾ ਉਹਦਾ ਹਿੱਸਾ ਕਿ ਯੂਥ ਨੂੰ ਜਿਹੜਾ ਆਪਾਂ ਜਿਹੜਾ ਸਪੋਰਟਸ ਦਾ ਸਮਾਨ, ਤੁਹਾਨੂੰ ਪਤਾ ਕਿ ਜਿਹੜੇ ਮੁੰਡੇ ਅਰਕਾ ਏਸ਼ੀਅਨ ਖੇਡਣਗੇ, ਓਲੰਪਿਕਸ ਖੇਡਣਗੇ ਪੰਜਾਬ ਦੇ, ਉਹਨਾਂ ਨੂੰ ਐਡਵਾਂਸ ਤਿਆਰੀ ਲਈ ਮਾਨ ਸਾਹਿਬ ਨੇ ਪੈਸੇ ਦਿੱਤੇ ਕਿ ਖੇਡਾਂ ਬੜਾ ਵਧੀਆ ਸਾਡੇ ਬੰਦੇ ਨਾਮ ਜਿੱਤ ਕੇ ਲਿਆਉਣ। ਇੱਥੇ ਵੀ ਤਾਈਓ ਹੀ ਸਟੇਡੀਅਮ ਬਣਾ ਰਹੇ ਆ ਸਾਰੇ ਪੰਜਾਬ 'ਚ ਹੀ। ਚਾਰ ਸਵੇਰੇ ਦੇਖੋ ਤੁਸੀਂ ਸਟੇਡੀਅਮ ਸਟੇਡੀਅਮ ਹੋ ਜਾਣੇ ਆ ਤਾਂ ਜੋ ਬੱਚੇ ਖੇਡਣ, ਔਰ ਬਹੁਤ ਸਾਰੇ ਬੱਚੇ ਖੇਡਦੇ ਆ। ਅਸੀਂ ਜਿੱਥੇ ਜਾਂਦੇ ਉਹ ਕਹਿੰਦੇ ਜੀ ਸਟੇਡੀਅਮ ਬਣਾ ਦਿਓ ਜੀ, ਸਟੇਡੀਅਮ ਬਣਾ ਦਿਓ। ਇਹ ਕਰਕੇ ਇਸ ਇਲਾਕੇ ਦਾ ਸਟੇਡੀਅਮ ਜਿਹੜਾ ਆਪਾਂ ਬਣਾ ਰਹੇ ਹਾਂ, ਇਹ ਜਲਦੀ ਬਣ ਜਾਊਗਾ, ਤੁਹਾਨੂੰ ਦੁਬਾਰਾ ਇੱਥੇ ਮਤਲਬ ਜਿਹੜਾ ਸੱਦਾਂਗੇ।
ਬਿਲਕੁਲ, ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਧਾਲੀਵਾਲ ਸਾਹਿਬ ਪਹੁੰਚੇ ਆ, ਵੱਡੀ ਜਿਹੜੀ ਅੱਜ ਪਿੰਡ ਨੂੰ ਦਾਨ ਮਿਲੀ ਹੈ, ਕਿ ਚੀਜ਼ ਮਿਲੀ ਹੈ ਕਿ ਸਟੇਡੀਅਮ ਬਣ ਜਾ ਰਿਹਾ ਜੀ?
ਇਹ ਆਪਣਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਾਡੇ ਮੁੱਖ ਮੰਤਰੀ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਅਹ, ਆਪਣੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਵਿੱਚ ਇਹ ਸਟੇਡੀਅਮ ਦੀ ਸਾਨੂੰ ਇੱਕ ਪਿੰਡ ਤੇ ਨਗਰ ਇਲਾਕਾ ਨਿਵਾਸੀਆਂ ਨੂੰ ਇਹ ਜਿਹੜੀ ਦੇਣ ਦਿੱਤੀ ਆ। ਅਸੀਂ ਸਦਾ ਹੀ ਧੰਨਵਾਦ ਆ ਸਰਕਾਰ ਦਾ ਵੀ ਔਰ ਆਪਣੇ ਮਿਨਿਸਟਰ ਦਾ ਵੀ, ਮੰਤਰੀ ਸਾਹਿਬ ਦਾ ਵੀ।
ਕੀ ਲੱਗਦਾ ਬਹੁਤ ਫਾਇਦਾ ਹੋਏਗਾ ਪਿੰਡ ਨੂੰ ਇਹ ਸਟੇਡੀਅਮ ਬਣ?
ਹਾਂਜੀ ਜੀ, ਸਾਡੇ ਸਪੋਰਟਸਮੈਨ ਮੁੰਡੇ ਬਹੁਤ ਸਾਡੇ ਪਿੰਡਾਂ ਦੇ ਵਿੱਚ ਪਹਿਲਾਂ ਭਰਤੀ ਵੀ ਹੋਏ ਆ ਔਰ ਕੋਈ ਨੌਕਰੀਆਂ ਤੇ ਵੀ ਆ। ਔਰ ਇੱਥੇ ਸਾਡੇ ਪਿੰਡ ਦਾ ਇੱਕ ਪਹਿਲਵਾਨ ਜੀਤ ਸਿੰਘ ਹੋਏ ਆ, ਬਹੁਤ ਵੱਡੇ ਪਹਿਲਵਾਨ ਹੋਏ ਆ, ਉਹਨਾਂ ਦੇ ਨਾਂ ਤੇ ਅਖਾੜਾ ਚੱਲਦਾ ਪਿਆ। ਆਹ ਜਿਹੜੇ ਪਿੱਛੇ ਥਾਂ ਤੁਸੀਂ ਦੇਖ ਰਹੇ, ਇੱਥੇ ਅਖਾੜਾ ਆਪਾਂ ਤਕਰੀਬਨ ਜਲਦੀ ਇੱਥੇ ਅਖਾੜਾ ਪਹਿਲਵਾਨ ਜੀ ਦਾ ਨਾਂ ਤੇ ਅਹ, ਚਾਲੂ ਕਰਾਂਗੇ ਔਰ ਕੁਸ਼ਤੀਆਂ ਕਰ ਰਹੇ ਆ ਮੁੰਡੇ, ਪੈਂਤੀ ਚਾਲੀ ਮੁੰਡੇ ਆਉਂਦੇ ਆ। ਔਰ ਇਹਨੂੰ ਥੋੜਾ ਜਿਹਾ ਆਪਾਂ ਮੈਟ ਤੇ ਵੀ ਗੱਦਿਆਂ ਵਾਲੀ ਕੁਸ਼ਤੀ ਦਾ ਵੀ ਸਾਡਾ ਅਹ, ਆਉਣ ਵਾਲੇ ਭਵਿੱਖ ਦੇ ਵਿੱਚ ਸੁਪਨਾ ਵਾ, ਉਹਨੂੰ ਵੀ ਆਪਾਂ ਬਣਾਵਾਂਗੇ ਜੀ।
ਲਗਾਤਾਰ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਮਿਸ਼ਨ ਚੱਲਣ ਡਿਆ ਯੁੱਧ ਨਸ਼ਿਆਂ ਵਿਰੁੱਧ, ਉਸੇ ਤਰੀਕੇ ਨਾਲ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪਿੰਡਾਂ ਦੇ ਦੌਰੇ ਕੀਤੇ ਜਾ ਰਹੇ ਆ ਤੇ ਅਜਿਹੇ ਪਿੰਡ ਜਿਸ ਤਰੀਕੇ ਨਾਲ ਸਹਿਸਰਾ ਕਲਾਂ ਦੀ ਗੱਲ ਕਰੀਏ, ਇਸ ਵਿੱਚ ਵੀ ਜਿਹੜਾ ਸਟੇਡੀਅਮ ਬਣਾਉਣ ਦੀ ਗੱਲ ਕੀਤੀ ਗਈ ਹੈ, ਸਟੇਡੀਅਮ ਦਾ ਜਿਹੜਾ ਕੰਮ ਸ਼ੁਰੂਆਤ ਕਰਵਾਈ ਗਈ ਹੈ। ਨਾਲ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਨ- ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਸਰਕਾਰ ਹਰ ਮੁਹਿੰਮ ਕਰੇਗੀ, ਹਰ ਹੀਲਾ ਕਰੇਗੀ ਅਤੇ ਅਜਿਹੇ ਸਟੇਡੀਅਮ ਹੋਰ ਵੀ ਪਿੰਡਾਂ ਅੰਦਰ ਜਿਹੜੇ ਬਣਾਏ ਜਾਣਗੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ। Ajnala ਤੋਂ ਜਗਜੀਤ ਸਿੰਘ ਦੀ।